ਹਾਏ ਹਾਏ, ਅਜੇ ਤੱਕ ਨਹੀਂ ਆਏ, ਕਦੋਂ ਦੇ ਗਏ ਆ ਬੰਬੀ ਵੱਲ। ਠੇਕੇਦਾਰ ਫੇਰ ਬੋਲੂਗਾ ਵੀ ਰੋਜ਼ ਹੀ ਲੇਟ ਆਉਂਦਾ ਵਾ। ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ ਵੀ ਤੁਸੀਂ ਗਏ ਜੇ ਫੇਰਾ ਮਾਰ ਕੇ ਤਾਂ ਘਰ ਨੂੰ ਆਓ, ਜਦੋਂ ਆਓਗੇ ਤਾਂ ਫੇਰ ਫੇਰਾ ਮਾਰ ਲਿਓ ਵੀ ਕਣਕ ਭਰ ਗਈ ਹੈ ਕਿ ਨਹੀਂ ਭਰ ਗਈ। ਹੱਦ ਹੀ ਹੋਈ ਇਹਨਾਂ ਵਾਲੀ ਵੀ।
ਰਮਨ, ਜਾਣਾ ਤੂੰ ਪਿੰਡ ਅੱਜ?
ਪਿੰਡ ਤੇ ਮੈਂ ਜਾਣਾ ਵਾ ਤੇ ਤੁਸੀਂ ਇੰਨੀ ਲੇਟ ਹੋ ਗਏ ਜੇ, ਕਦੋਂ ਦੇ ਗਏ ਬੰਬੀ ਤੇ, ਤੂੰ ਉੱਥੇ ਹੀ ਬਹਿ ਗਏ ਜਾ ਕੇ। ਫੇਰ ਤੁਹਾਨੂੰ ਪਤਾ ਉਹ ਠੇਕੇਦਾਰ ਰੌਲਾ ਪਾਉਂਦਾ ਹੁੰਦਾ ਵੀ ਤੂੰ ਲੇਟ ਆਉਂਦਾ ਵਾ, ਫਿਰ ਗੱਲਾਂ ਬਾਤਾਂ ਕਰੋ, ਚੰਗਾ ਜਿਹਾ ਨਹੀਂ ਲੱਗਦਾ।
ਰਮਨ, ਉਹ ਮੈਂ ਨਾ ਡੈਮ ਮੈਂ ਕਿਹਾ ਜਿਹੜੀ ਕਿੱਲਾ ਡੇਢ ਕਿੱਲਾ ਪੈਲੀ ਹੈਗੀ ਭਰ ਹੀ ਲਈਏ ਪਾਣੀ ਨਾਲ।
ਆਹੋ, ਉਹ ਤੇ ਸਾਰੇ ਕਣਕਾਂ ਨੂੰ ਪਾਣੀ ਲਾਉਣ ਡਏ ਆ।
ਓਏ ਆਹੋ,
ਤੇ ਕਿੱਦਾਂ ਵਾ, ਮੈਂ ਪਾ ਦਾਂ ਟਿਫਨ 'ਚ ਰੋਟੀ?
ਪਾ ਦੇ ਫਿਰ।
ਤੇ ਨਾਲੇ ਮੇਰੀ ਗੱਲ ਸੁਣੋ, ਆਹ ਜਿਹੜੀ ਖੁਰਲੀ ਆ ਨਾ, ਇਹਨੂੰ ਢਾਓ ਤੇ ਮਾਸਾ ਵਿਹੜਾ ਪੱਧਰਾ ਹੋਵੇ ਤੇ ਮੈਂ ਵੀ ਸਾਫ਼ ਸਫਾਈ ਕਰ ਦਿਆ ਕਰਾਂ।
ਓਏ
ਐਦਾਂ ਕੀ ਇੱਥੋਂ ਹੁਣ ਜਾਂ ਤੇ ਕੀ ਮੈਂ ਕਰਾਂ?
ਰਮਨ, ਮੇਰੀ ਗੱਲ ਸੁਣ, ਤੈਨੂੰ ਪਤਾ ਨਾ ਇਹ ਗੱਲ ਦਾ ਵੀ ਚੱਲ ਉਦੋਂ ਤਾਂ ਸਾਡੇ ਤੋਂ ਟਾਈਮ ਥੋੜਾ ਜਿਹਾ ਔਖਾ ਹੈ ਤੇ ਡੰਗਰ ਵੇਚਣੇ ਪਏ। ਮੇਰਾ ਇਰਾਦਾ ਇਹ ਵੀ ਦੁੱਧ ਮੁੱਲ ਨਹੀਂ ਲਿਆ ਜਾਂਦਾ ਤੇ ਗਾਈ ਇੱਕ ਅੱਧੀ ਲੈ ਕੇ ਤੇ ਰੱਖ ਲਈਏ।
ਫਿਰ ਗਾਈ ਨਹੀਂ ਹੀ ਲੈਣੀ, ਅਸੀਂ ਮੱਝ ਹੀ ਲੈਣੀ ਆ। ਕਿਉਂ ਵੀ ਮੱਝ ਦੁੱਧੋਂ ਭੱਜ ਵੀ ਜਾਵੇ ਨਾ, ਫੇਰ ਵੀ ਵੀਹ ਪੰਜੀ ਹਜ਼ਾਰ ਦੀ ਵੇਚ ਹੀ ਜਾਂਦੀ ਆ, ਤੇ ਜਿਹੜੀਆਂ ਗਾਈਆਂ ਵਾ ਇਹਨਾਂ ਨੂੰ ਤਾਂ ਕੋਈ ਫ੍ਰੀ ਵੀ ਨਹੀਂ ਖੜਦਾ।
ਰਮਨ, ਮੱਝ ਜਿਹੜੀ ਆ ਨਾ ਲੱਖ ਰੁਪਏ ਦੀ ਹੋਣੀ ਆ ਤੇ ਲੱਖ ਰੁਪਈਆ ਸਾਡੇ ਕੋਲ ਤਾਂ ਆਪਣੇ ਘਰੋਂ ਗੇਟ ਨਹੀਂ ਲੱਗਾ।
ਕੋਈ ਗੱਲ ਨਹੀਂ, ਕਿਤੇ ਏਦਾਂ ਹਜ਼ਾਰ ਸੁਧਾਰ ਕਰਕੇ ਤੇ ਚੁੱਕ ਲਾਂਗੇ, ਜਾਂ ਮੈਂ ਪਿੰਡ ਜਾਣਾ ਤੇ ਮੈਂ ਮੰਮੀ ਨਾਲ ਗੱਲ ਕਰੂੰਗੀ ਵੀ ਥੋੜੇ ਜਿਹੇ ਪੈਸੇ ਦਿਓ ਤੇ ਮੈਂ ਮੱਝ ਲੈਣੀ ਆ। ਕੋਈ ਨਹੀਂ, ਉਹਨਾਂ ਕੋਲ ਹੁਣੇ ਆ ਪੈਸੇ, ਉਹਨਾਂ ਨੇ ਕਰ ਦੇਣੀ ਮੇਰੀ ਮਦਦ।
ਚੱਲ ਫਿਰ ਥੋੜੇ ਥੋੜੇ ਕਰਕੇ ਦੇਈ ਜਾਵਾਂਗੇ ਉਹਨਾਂ ਨੂੰ।
ਆਹੋ, ਤੇ ਮੇਰੀ ਗੱਲ ਸੁਣੋ, ਤੁਸੀਂ ਚੱਲੇ ਜੇ ਹੁਣੇ ਹੀ?
ਆਹੋ, ਮੈਂ ਜੇ ਜਾਣਾ ਤੂੰ ਤੇ ਮੇਰੇ ਨਾਲ ਹੀ ਚੱਲ ਹਾਂ, ਤੇ ਤੈਨੂੰ ਮੈਂ ਉੱਥੋਂ ਚੜਾ ਦਿੰਦਾ ਵਾਂ।
ਚੱਲ ਮੈਂ ਠੀਕ, ਕੱਪੜੇ ਤਾਂ ਠੀਕ ਆ, ਮੈਂ ਸ਼ਾਲ ਲੈ ਲੈਣੀ ਏਦਾਂ ਹੀ, ਤੁਹਾਡੇ ਨਾਲ ਹੀ ਚੱਲ ਜਾਂਦੀ ਆ।
ਚੱਲ ਏਦਾਂ
ਕਿਉਂ ਜੇ ਇਧਰੋਂ ਟਾਈਮ ਨਾਲ ਜਾਊਂ ਤੇ ਫਿਰ ਉਧਰੋਂ ਮੈਂ ਟਾਈਮ ਨਾਲ ਆ ਜਾਊਂਗੀ।
ਚੱਲ ਏਦਾਂ ਕਰ ਲਾ।
ਖਲੋ ਜਾਓ ਦੋ ਮਿੰਟ, ਨਾਲੇ ਮੈਂ ਸ਼ਾਲ ਲੈ ਆਵਾਂ ਤੇ ਨਾਲੇ ਮੈਂ ਤੁਹਾਡਾ ਟਿਫਨ ਲੈ ਆਵਾਂ ਰੋਟੀ ਵਾਲਾ।
ਚੱਲ ਏਦਾਂ ਕਰ ਲਾ।
ਆਹ ਲਓ ਤੁਸੀਂ ਆਪਣਾ ਟਿਫਨ, ਤੇ ਆਹ ਚਾਬੀ ਜਿਹੜੀ ਹੈ ਨਾ, ਇੱਕ ਤੁਸੀਂ ਮੈਨੂੰ ਦੇ ਦਿਓ ਤੇ ਇੱਕ ਤੁਸੀਂ ਰੱਖ ਲਿਓ। ਜੇ ਤੁਸੀਂ ਪਹਿਲਾਂ ਆਓਗੇ ਤਾਂ ਤੁਸੀਂ ਆ ਬੂਹਾ ਖੋਲ ਲਿਓ।
ਤੂੰ ਏਦਾਂ ਕਰ, ਤੂੰ ਆ ਹੀ ਜਾਣਾ ਵਾ ਟਾਈਮ ਨਾਲ ਤੇ ਤੂੰ ਲੈ ਜਾ ਨਾਲ।
ਹਾਂ, ਅੱਛਾ ਚੱਲ ਠੀਕ ਆ। ਤੇ ਮੇਰੀ ਗੱਲ ਸੁਣੋ ਹਾਂ, ਤੁਸੀਂ ਲਵਲੀ ਨੂੰ ਮਾੜਾ ਜਿਹਾ ਫੋਨ ਕਰ ਦਿਓ ਵੀ ਮੈਂ ਅੱਡੇ ਤੋਂ ਬੱਸੇ ਬਾਲ ਦੇ ਲੱਗਾ ਵਾਂ ਤੇ ਗਾੜੀ ਆਣ ਕੇ ਤੇ ਲੈ ਜੀ।
ਤੇ ਆ ਲੈ ਫੋਨ, ਤੂੰ ਆਪੇ ਕਰ ਲਾ।
ਹੈ ਹੈ ਤੁਸੀਂ ਕਰ ਦੋ ਹਾਂ, ਤੇ ਨਾਲੇ ਅੱਜ ਜੇ ਛੁੱਟੀ ਕਰ ਲੈਂਦੇ ਤਾਂ ਆਪਾਂ ਦੋਵੇਂ ਜਣੇ ਇਕੱਠੇ ਚੱਲ ਜਾਂਦੇ।
ਰਮਨ, ਤੈਨੂੰ ਇਹ ਗੱਲ ਦਾ ਪਤਾ ਨਾ, ਮਸਾਂ ਤੇ ਕੰਮ ਮਿਲਿਆ ਵਾ ਤੇ ਠੇਕੇਦਾਰ ਨੂੰ ਜੇ ਮੈਂ ਅੱਜ ਛੁੱਟੀ ਕਰ ਲਈ ਨਾ, ਉਹਨੇ ਬੰਦਾ ਕੋਈ ਹੋਰ ਰੱਖ ਲਿਆ ਤੇ ਮੁੜ ਕੇ ਨਹੀਂ ਉਹ ਰੱਖਣਾ ਉਹਨਾਂ ਫਿਰ ਮੈਨੂੰ।
ਚੱਲ ਮੈਨੂੰ ਇਹ ਸੀਗਾ ਵੀ ਤੁਸੀਂ ਕਿਹੜਾ ਰੋਜ਼ ਰੋਜ਼ ਜਾਣ ਡੇ, ਚੱਲ ਅੱਜ ਚੱਲ ਜਾਂਦੇ ਤੇ ਮੁੜ ਕੇ ਕੰਮ ਤੇ ਤੁਰੇ ਰਹਿੰਦੇ।
ਨਹੀਂ, ਤੂੰ ਮਾਰਿਆ ਚੱਕਰ ਵਾਲਾ ਕਰ ਲਾ ਲਵਲੀ ਨਾਲ ਗੱਲ, ਕੀ ਕਹਿੰਦਾ ਉਹ। ਉਹਨੂੰ ਕਿਹਾ ਵੀ ਮੈਂ ਭਾਜੀ ਤੇਰੇ ਚੜਾ ਜਾਂਦੇ ਆ ਤੇ ਆਣ ਕੇ ਲੈ ਜੀ ਮੈਨੂੰ ਉੱਥੋਂ।
ਹੈਲੋ, ਸਤਿ ਸ੍ਰੀ ਅਕਾਲ। ਹੋਰ ਲਵਲੀ ਕੀ ਹਾਲ ਆ?
ਮੇਰੀ ਗੱਲ ਸੁਣ, ਮੈਂ ਅੱਡੇ ਤੋਂ ਬੱਸੇ ਬਹਿ ਜਾਣਾ ਵਾ, ਤੇਰੇ ਭਾਜੀ ਚੱਲੇ ਸੀ ਕੰਮ ਤੇ ਤੇ ਮੈਂ ਵੀ ਘਰੋਂ ਉਹਨਾਂ ਦੇ ਨਾਲ ਹੀ ਆ ਗਈ ਆ। ਤੂੰ ਏਦਾਂ ਕਰ ਵੀ ਮੈਨੂੰ ਗਾੜੀਆਂ ਆਣ ਕੇ ਲੈ ਜੀ। ਚੰਗਾ, ਅੱਧੇ ਘੰਟੇ ਤੱਕ ਆ ਜੀ ਫਿਰ। ਆ ਲਓ।
ਕੀ ਕਹਿੰਦਾ, ਲੈ ਜਾਊਂਗਾ?
ਆਂਦਾ ਮੈਂ ਆ ਜਾਂਦਾ ਵਾ, ਚੱਲ ਆਓ।
ਚਲੋ।
ਮੰਮੀ ਬੈਠੀ ਆ?
ਹਾਂਜੀ ਬੈਠੀ।
ਤੇ ਉਹ ਦਵਾਈ ਦਵਾਈ ਖਾ ਲਈ ਸੀ?
ਖਾਧੀ ਆ।
ਅੱਛਾ, ਤੇ ਰਜਾਈ ਰਜੂਈ ਲੈ ਲੈਣੀ ਸੀ ਉੱਤੇ।
ਕੋਈ ਨੀ, ਉਹ ਤਾਂ ਬਾਹਰੋਂ ਹੋ ਗਿਆ ਤੇ ਇੱਥੇ ਬਹਿ ਗਈ ਆ ਮੈਂ।
ਅੱਛਾ, ਤੇ ਉਹ ਆਉਣ ਡਿਆ ਸੀ ਭੈਣ ਦਾ ਫੋਨ ਤੇ ਆਂਦੀ ਤੁਰ ਪਈ ਆ ਮੈਂ, ਤੇ ਆ ਜਾ ਉੱਥੇ ਪੰਦਰਾਂ ਕੁ ਮਿੰਟ ਤੱਕ।
ਹਾਂ। ਅੱਛਾ। ਆ ਤੇ ਚਾਹ ਨਾ ਫਿਰ ਕੁਛ ਲੈ ਲੂ ਆਵੀਂ ਉੱਥੋਂ ਹੈਂ।
ਕੋਈ ਨੀ, ਮੈਂ ਉੱਥੋਂ ਲਿਆਉਂਗਾ ਅੱਡੇ ਤੋਂ ਹੀ।
ਆਹੋ। ਅਭੀ ਹੁਣ ਉਹ ਥੋੜੀ ਚਾਹ ਪਿਆਲੀ ਜਾਣੀ।
ਤੇ ਚਾਹ ਪੀ ਲੈਣੀ ਸੀ ਤੁਸੀਂ ਬਣਾ ਕੇ ਘੁੱਟ।
ਕੋਈ ਨੀ, ਆਉਂਦੀ ਤੇ ਫਿਰ ਇਕੱਠੇ ਸਾਰੇ ਜਣੇ ਪੀਨੇ ਆ।
ਚੱਲ ਕੋਈ ਨੀ, ਫਿਰ ਆ ਜਾਂਦੀ ਫੇਰ ਹੀ ਬਣਾਉਣਾ, ਬਣਾਉਂਦਾ ਨਹੀਂ ਤੇ।
ਨਹੀਂ, ਆਉਂਦੀ ਤੇ ਫੇਰ ਪੀਨੇ ਆ।
ਅੱਛਾ ਅੱਛਾ, ਚੱਲ ਮੈਂ ਆ ਗਿਆ ਫਿਰ ਲੈ ਕੇ ਇਹਨਾਂ ਨੂੰ।
ਆਹੋ। ਤੇ ਲੈ ਆ।
ਆਹ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਤੇ ਪੁੱਤ ਆਇਆ ਪ੍ਰਾਹੁਣਾ ਨਾਲ?
ਨਹੀਂ, ਮੈਂ ਕੱਲੀ ਆਈ ਆ।
ਹਾਂ, ਤੇ ਬੱਚੇ?
ਉਹ ਨਾ ਕੱਲ ਸਕੂਲ ਗਿਆ ਸੀ ਤੇ ਇਹ ਕੰਮ ਤੇ ਗਏ ਸੀ, ਤੁਹਾਨੂੰ ਪਤਾ ਹੁਣ ਕੰਮ ਵੀ ਜ਼ਰੂਰੀ ਆ।
ਅੱਛਾ। ਹਾਂ ਨਹੀਂ, ਇਹ ਤੇ ਗੱਲ ਹੈਗੀ ਆ।
ਤੇ ਤੁਸੀਂ ਰਜਾਈ ਰਜੂਈ ਲੈ ਕੇ ਬਹਿੰਦੇ, ਤੁਸੀਂ ਏਦਾਂ ਹੀ ਬੈਠੇ ਜੇ।
ਉਹ ਤਾਂ ਬਾਹਰੋਂ ਘੁੰਮ ਘੰਮ ਕੇ ਜਰਾ ਕੁ ਆਈ ਤੇ ਮੈਂ ਚੱਲ ਇੱਥੇ ਬਹਿ ਜਾਂਦੀ ਆ।
ਦੱਸ ਠੰਡ ਕਿੰਨੀ ਆ ਤੇ ਏਦਾਂ ਹੀ ਬੈਠੇ ਤੁਸੀਂ।
ਆਹੋ। ਹੈ ਤਾਂ ਸਹੀ, ਕੋਈ ਗੱਲ ਨੀ ਗੀ, ਇਹ ਨਾ ਵੀ ਜਰਨਾ ਚਾਹੀਦਾ ਠੰਡ ਨੂੰ।
ਹੋਰ ਸਿਹਤ ਠੀਕ ਵਾ ਨਾ?
ਹਾਂ ਹਾਂ, ਠੀਕ ਆ।
ਦਵਾਈ ਦਵਾਈ ਖਾਂਦੇ ਨਾ?
ਹਾਂ ਨਹੀਂ, ਉਹ ਤੇ ਸਵੇਰੇ ਸਵਖਤੇ ਖਾ ਲਈਦੀ ਆ।
ਅੱਛਾ ਅੱਛਾ।
ਹਾਂ, ਫਿਰ ਦੁਪਹਿਰਾਂ ਨੂੰ ਫੇਰ ਸਹੀ।
ਚੱਲ ਇਹ ਆ ਵੀ ਦਵਾਈ ਖਾ ਕੇ ਵੀ ਬੰਦਾ ਠੀਕ ਰਵੇ ਨਾ, ਤੇ ਉਹਦੇ ਨਾਲ ਦੀ ਰੀਸ ਨਹੀਂ।
ਹਾਂ ਹਾਂ ਹਾਂ, ਅੱਜ ਕੱਲ੍ਹ ਹੈ ਹੀ ਦਵਾਈਆਂ ਦਾ ਦੁਨੀਆ ਸਾਰੀ।
ਬਸ ਬਸ, ਤੁਸੀਂ ਕੱਲ ਫੋਨ ਕੀਤਾ ਤੇ ਮੈਨੂੰ ਤੇ ਇਹ ਵੀ ਮੈਂ ਭੱਜ ਕੇ ਪਿੰਡੋਂ ਹੋ ਆਵਾਂ, ਪਤਾ ਨਹੀਂ ਕਿਉਂ ਫੋਨ ਕੀਤਾ ਵਾ।
ਹਾਂ। ਦੱਸ, ਉਹ ਤਾਂ ਮੇਰਾ ਜੀਅ ਕਰਦਾ ਸੀ ਮਿਲਣ ਨੂੰ, ਤੇ ਮੈਂ ਕਿਹਾ ਚੱਲ ਮੰਗਾ ਹਾਂ ਉਹਨੂੰ ਜਰਾ ਕੁ ਘਰ।
ਅੱਛਾ ਅੱਛਾ। ਤੇ ਤੁਸੀਂ ਆ ਜਾਇਆ ਕਰੋ ਮਾਂ ਪੁੱਤ ਮੇਰੇ ਕੋਲ।
ਆਹੋ। ਕੋਈ ਨੀ, ਆਵਾਂਗੇ, ਧੁੱਪਾਂ ਲੱਗਦੀਆਂ ਨਾ ਤੇ ਫਿਰ ਆਵਾਂਗੇ।
ਭੈਣ ਭਾਜੀ ਠੀਕ ਠਾਕ ਹੀ ਫਿਰ?
ਹਾਂ ਠੀਕ ਠਾਕ, ਲਵਲੀ ਗਏ ਕੰਮ ਤੇ।
ਅੱਛਾ ਅੱਛਾ, ਤੇ ਲੈ ਆਉਣਾ ਸੀ ਨਾਲ ਉਹਨਾਂ ਨੂੰ।
ਨਾਲ ਫਿਰ ਤੈਨੂੰ ਪਤਾ ਹੀ ਆ ਹੁਣ, ਜੇ ਇੱਕ ਦਿਨ ਵੀ ਟੁੱਟ ਜੇ ਤੇ ਫਿਰ ਔਖੇ ਹੁੰਦੇ ਆ।
ਓਏ ਆਹੋ, ਉਹ ਵੀ ਗੱਲ ਠੀਕ ਹੈ ਤੁਹਾਡੀ।
ਆਹੋ।
ਤੇ ਉਹ ਦੂਜਾ ਨਿੱਕਾ?
ਉਹ ਸਕੂਲ ਗਿਆ ਸੀ ਉਹ।
ਠੀਕ ਹੈ ਠੀਕ ਹੈ।
ਤੇ ਮੈਂ ਕਿਹਾ ਚੱਲ ਉਹ ਸਕੂਲ ਗਿਆ, ਉਹ ਕੰਮ ਤੇ ਗਏ ਤੇ ਭਾਜੀ ਤੇਰੇ ਦੇ ਨਾਲ ਹੀ ਆ ਗਈ ਸਾਡੇ ਤੱਕ।
ਅੱਛਾ ਅੱਛਾ।
ਤੇ ਮੈਨੂੰ ਬੱਸੇ ਬਾਲਤਾ ਤੇ ਇਹ ਚਲ ਗਏ।
ਠੀਕ ਆ। ਉਹ ਮਾਤਾ ਵੀ ਰੋਜ਼ ਦਿਹਾੜੀ ਫੋਨ ਲਾ ਫੋਨ ਲਾ, ਮੇਲਾ ਹੁਣ।
ਬੜੇ ਤਰਲਿਆਂ ਨਾਲ ਫੋਨ ਲਵਾਈਦਾ ਵਾ, ਲਾਉਂਦਾ ਹੀ ਹੈ
ਆਹੇ ਤੂੰ ਲਾ ਦਿਆ
ਉਹ
ਨੀ ਗਾ।
ਕਰ ਹਾਂ ਫੋਨ।
ਮੈਂ ਤਾਂ ਨਹੀਂ ਲਾਉਂਦਾ, ਮੈਂ ਕਿਹਾ ਭੈਣ ਤੂੰ ਵੀ ਕੰਮ ਧੰਦਾ ਕਰਨਾ ਹੁੰਦਾ ਵਾ।
ਤੇ ਮੈਨੂੰ ਜਾਚ ਹੈ ਨੀ ਗੀ। ਹਾਂ।
ਇੱਕ ਵਾਰੀ ਸਵੇਰੇ ਬੰਦਾ ਗੱਲ ਕਰ ਲੇ, ਇੱਕ ਵਾਰੀ ਸ਼ਾਮਾਂ ਨੂੰ, ਹੋਰ ਘੰਟੇ ਘੰਟੇ ਬਾਅਦ ਥੋੜਾ ਫੋਨ ਲਾ ਕੇ ਰੱਖਣਾ।
ਹੁਣ ਜਾਣਾ ਦੀ ਕਿਤੇ ਆਉਣਾ ਤੇ ਫੋਨਾਂ ਤੇ ਉੱਤੇ ਗੱਲਾਂ ਵਾ।
ਆਹੋ ਜੀ ਤਾਂ ਕਰਦਾ ਹੀ ਆ।
ਆਹੋ ਹੋਰ, ਫੇਰ ਵੀ ਧੀਆਂ ਧੀਆਂ ਹੀ ਹੁੰਦੀਆਂ ਨੇ।
ਹੋਰ ਧਿਆਨ ਤੇ ਮੇਰਾ ਵੀ ਭਾਵੇਂ ਉੱਥੇ ਹੁੰਦੀ ਆ, ਤੁਹਾਡੇ 'ਚ ਹੀ ਰਹਿੰਦਾ ਵਾ ਵੀ ਇਕੱਲੇ ਮਾਂ ਪੁੱਤ ਹੈਗੇ ਆ।
ਹਾਂ। ਹਾਂ। ਆਹੋ ਫਿਰ।
ਚਲੋ ਮੈਂ ਚਾਹ ਬਣਾ ਲਾਂ ਫਿਰ ਘੁੱਟ ਹੈਂ।
ਚਲੋ ਕੋਈ ਨੀ।
ਨਹੀਂ ਨਹੀਂ, ਮੈਂ ਬਣਾਉਂਦੀ ਚਾਹ।
ਨਹੀਂ ਬਹੁ, ਮੈਂ ਆਪੇ ਬਣਾਉਣੀ ਰੋ ਨਾ, ਮੈਂ ਬਣਾਉਣੀ ਆ।
ਨਹੀਂ ਨਹੀਂ, ਤੁਸੀਂ ਬਹੁਤ, ਮੈਂ ਬਣਾ ਕੇ ਲਿਆਉਂਦੀ ਤੁਹਾਡੇ ਦੋਵਾਂ ਵਾਸਤੇ।
ਹਾਂ, ਆਹੇ ਤੂੰ ਹੁਣ ਤੇ ਜੇ ਆਈ ਹੈ ਤੇ ਤੂੰ ਤੂੰ ਬਣਾਉਣੀ
ਉਹ ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਆਪੇ ਬਣਾ ਦਿੰਦੀ ਆ।
ਆ। ਹਾਂ।
ਮੰਮੀ ਤੇ ਲਵਲੀ ਕਿੱਥੇ ਚਲ ਗਿਆ ਵਾ?
ਹਾਏ ਨਹੀਂ, ਇਸੇ ਤਰ੍ਹਾਂ ਹੀ ਕਰਦਾ, ਕਦੇ ਕਿਤੇ ਫੋਨ ਲੈ ਕੇ ਖਲੋ ਜਾਂਦਾ, ਕਦੇ ਕਿਤੇ ਖਲੋ ਜਾਂਦਾ। ਇਹਨੂੰ ਮੈਨੂੰ ਤਾਂ ਕੋਈ ਸਮਝ ਲੱਗਦੀ ਹੈ ਨਹੀਂ ਇਹਦੇ ਮੁੰਡੇ ਦੀ।
ਚਲ ਕੋਈ ਨਹੀਂ, ਮੈਂ ਮਾਰਦੀ ਹਾਂ ਆਵਾਜ਼ ਉਹਨੂੰ।
ਹਾਂ, ਦੱਸ, ਮੈਂ ਆਪੇ ਚਾਹ ਬਣਾ ਕੇ ਲੈ ਆਉਂਦੀ, ਤੂੰ ਚਾਹ ਬਣਾ ਕੇ ਲੈ ਆਈ ਆ।
ਕੋਈ ਗੱਲ ਨਹੀਂ, ਫੇਰ ਕੀ ਆ, ਰੋਜ਼ ਤੁਸੀਂ ਬਣਾਉਂਦੇ ਜੇ।
ਤਾਂ ਕਿ ਪੁੱਤ ਸਾਡਾ ਹੱਕ ਵਾ ਤੈਨੂੰ ਚਾਹ ਪਿਆਲਣ ਦਾ।
ਕੋਈ ਗੱਲ ਨਹੀਂ, ਜਦੋਂ ਮੇਰੀ ਭਾਬੀ ਆ ਗਈ ਨਾ, ਫੇਰ ਨਹੀਂ ਮੈਂ ਬਣਾਇਆ ਕਰਨੀ, ਫੇਰ ਅਸੀਂ ਮਾਵਾਂ ਧੀਆਂ ਨੇ ਗੱਲਾਂ ਬਾਤਾਂ ਕਰਿਆ ਕਰਨੀਆਂ ਵਾ।
ਆਹੋ। ਹਾਂ। ਹਾਂ ਤੇ ਆ ਰਜਾਈ 'ਚ ਬਹਿ ਕੇ।
ਆ ਫੇਰ ਆਪੇ ਉਹ ਚਾਹ ਬਣਾਇਆ ਕਰੂ। ਤੇ ਮੈਂ ਮਾਰਾਂ ਲਵਲੀ ਨੂੰ ਆਵਾਜ਼।
ਹਾਂ, ਠੀਕ। ਮਾਰ।
ਆਹੋ ਆਹੋ, ਫੋਨ ਕੀ ਯਾਰ ਚੁੱਕਣਾ ਸੀ, ਉਹ ਨਾ ਭੈਣ ਨੇ ਆਉਣਾ ਸੀ ਅੱਜ ਤੇ ਮੈਂ ਉਹਨੂੰ ਲੈਣ ਚੱਲ ਗਿਆ ਤੇ ਉਹ ਸਕੂਟਰੀ ਤੇ ਨਾ ਪਤਾ ਨਹੀਂ ਲੱਗਾ। ਆਹੋ। ਨਹੀਂ ਨਹੀਂ, ਹੋਰ ਤਾਂ ਨਹੀਂ ਕੋਈ ਵੀ ਗੱਲਬਾਤ। ਉਹ ਨਹੀਂ ਨਹੀਂ, ਰਿਸ਼ਤਾ ਇੱਥੇ ਇੰਨੀ ਛੇਤੀ ਥੋੜ੍ਹਾ ਰਿਸ਼ਤਾ ਹੋ ਜਾਣਾ। ਕੋਈ ਨਹੀਂ ਕੋਈ ਨਹੀਂ, ਵਿਆਹ ਤੇਰੇ ਨਾਲ ਹੀ ਕਰਾਊਂਗਾ ਮੈਂ, ਟੈਨਸ਼ਨ ਨਾ ਲੈ ਤੂੰ। ਆਹ ਉਹ ਤੇ ਉੱਦਾਂ ਆਈ ਵਿਚਾਰੀ ਮਿਲਣ ਗਿਲਣ ਆਈ ਸੀ, ਉਹ ਮੰਮੀ ਨੀ ਦੁਆਲੇ ਹੁਣੋਂ ਹਟਦੀ, ਕੁੜੀ ਨੂੰ ਸੱਦ, ਕੁੜੀ ਨੂੰ ਸੱਦ, ਤੈਨੂੰ ਪਤਾ ਹੀ ਆ ਪੁਰਾਣੀਆਂ ਬੁੜੀਆਂ ਇੱਦਾਂ ਹੀ ਕਰਦੀਆਂ ਹੁੰਦੀਆਂ। ਆਹੋ। ਉਹ ਆਹੋ ਯਾਰ, ਉਹ ਕੁੜੀ ਵਿਚਾਰੀ ਨਾ ਮਾਤੜ ਘਰ ਵਿਆਹਤੀ ਆ ਡੈਡੀ ਨੇ। ਆਹੋ, ਮੈਂ ਤੇ ਉਦੋਂ ਨਿੱਕਾ ਸੀ। ਠੀਕ ਹੀ ਆ ਬੰਦੇ। ਆਹੋ, ਤੇ ਉਹ ਹੁਣ ਫਿਰ ਉਹਨੂੰ ਲੈਣ ਜਾਣਾ ਪੈਂਦਾ ਵਾ ਗਾੜੀਓਂ। ਹਾਂ। ਉਹ ਹੁਣ ਚਾਹ ਚੂਹ ਡਈ ਆ ਬਣਾਉਣ ਤੇ ਮੈਂ ਫਿਰ ਬਾਹਰ ਆ ਗਿਆ, ਇੱਥੇ ਫੋਨ ਡਿਆ ਕਰਨ। ਹਾਂ। ਚੱਲ ਹੁਣ ਜਦੋਂ ਮੈਂ ਲਾਊਂਗਾ ਉਦੋਂ ਹੀ ਚੁੱਕੀ, ਹੁਣ ਉਹਦੇ ਸਾਹਮਣੇ ਨਾ ਲਾ ਦੀ, ਜੇ ਉਹਦੇ ਸਾਹਮਣੇ ਆ ਗਿਆ ਨਾ ਫੇਰ ਸਵਾਲ ਜਵਾਬ ਕਰਨ ਲੱਗ ਪੈਣੇ, ਕਿਹਦਾ ਫੋਨ ਆਉਣ ਡਿਆ, ਕਿਹਦਾ ਨਹੀਂ। ਆਹੋ। ਆਹ ਤਾਂ ਹੀ ਨਹੀਂ ਅੱਜ ਕਾਲਜ ਆਇਆ ਮੈਂ ਕਿ ਉਹ ਆ ਫਿਰ ਗਾੜੀਆਂ ਲਿਆਉਣਾ ਪੈਂਦਾ ਵਾ ਨਾ ਜਾ ਕੇ, ਤੈਨੂੰ ਪਤਾ ਹੀ ਆ, ਹੋਰ ਤੇ ਹੈ ਨਹੀਂ ਕੋਈ ਘਰ 'ਚ। ਹਾਂ। ਕੋਈ ਨਹੀਂ ਨਹੀਂ ਮੈਂ ਕੱਲ੍ਹ ਆਉਣਾ ਵਾ, ਇਹਨਾਂ ਚੱਲ ਜਾਣਾ ਸ਼ਾਮਾਂ ਨੂੰ। ਆਹੋ। ਕੋਈ ਨਹੀਂ, ਕੱਲ੍ਹ ਆਊਂਗਾ ਮੈਂ। ਹਾਂ ਹਾਂ, ਕੋਈ ਗੱਲ ਨਹੀਂ।
ਲਵਲੀ, ਕਿਹਦਾ ਫੋਨ ਆਉਣ ਡਿਆ ਵਾ?
ਚੱਲ ਠੀਕ ਆ ਫਿਰ, ਕੋਈ ਗੱਲ ਨਹੀਂ, ਆ ਮੈਂ ਆਉਣਾ ਵਾ, ਘੜੀ ਕੁ ਤੱਕ ਆਉਣਾ ਵਾ। ਚੰਗਾ।
ਕਿਹਦਾ ਫੋਨ ਵਾ?
ਉਹ ਮੁੰਡੇ ਦਾ ਆਉਣ ਡਿਆ ਸੀ ਅੱਡੇ ਤੋਂ।
ਮੇਰੀ ਗੱਲ ਸੁਣ, ਮੰਮੀ ਗੁੱਸੇ ਹੋਣ ਡਈ ਆ ਵੀ ਘੰਟਾ ਘੰਟਾ ਫੋਨ ਤੇ ਲੱਗਾ ਰਹਿੰਦਾ ਵਾ।
ਨਾ ਹੁਣ ਮੰਮੀ ਨੂੰ ਵੀ ਕਿਤੇ ਉਦਾਂ ਹੀ ਗੁੱਸੇ ਹੋਣ ਦਾ ਆਦਤ ਪੈ ਗਈ ਆ, ਜੇ ਕਿਸੇ ਦਾ ਵੀ ਫੋਨ ਆ ਜਾਂਦਾ ਉਹ ਤੇ ਤੂੰ ਫੋਨ ਤੇ ਲੱਗਾ ਰਹਿਣਾ ਦੱਸ।
ਮੈਂ ਚਾਹ ਬਣਾਈ, ਚਾਹ ਠੰਡੀ ਹੋ ਗਈ ਆ, ਪਰ ਤੇਰੀ ਫੋਨ ਤੋਂ ਗੱਲ ਨਹੀਂ ਮੁੱਕੀ।
ਓਏ ਆ ਜਾਊਗਾ, ਉਹਨਾਂ ਇਦਾਂ ਹੀ ਕਰਦੇ ਰਹਿਣਾ ਵਾ। ਬਣ ਗਈ ਚਾਹ?
ਆ ਬਣ ਗਈ ਚਾਹ ਤੇ ਤੂੰ ਕਿੱਥੋਂ ਆਇਆ ਵਾ?
ਚਾਹ ਤੇ ਬਣ ਗਈ ਆ।
ਇਹ ਵੇਖ ਲੈ ਇੱਥੇ ਫੋਨ ਲਾ ਛੱਡਦਾ ਕੰਨਾਂ ਨੂੰ, ਤੇ ਜੇ ਆਨੀ ਤੇ ਫਿਰ ਟੁੱਟ ਟੁੱਟ ਕੇ ਮੈਨੂੰ ਪੈਂਦਾ ਵਾ।
ਓਏ ਉਹ ਮੁੰਡੇ ਦਾ ਫੋਨ ਆ ਹੀ ਗਿਆ ਤੇ ਮਾਤਾ ਕੀ ਹੋ ਗਿਆ ਐਵੇਂ ਉਹ ਗੱਲ।
ਨਹੀਂ, ਇੰਨੇ ਫੋਨ ਲਾ ਲਾਉਂਦੇ ਆ, ਉੱਥੇ ਗੱਲਬਾਤ ਕਰਕੇ ਬੰਦਾ ਆਪਣਾ ਕੰਮ ਕਰੇ।
ਚੱਲ ਬਾਊ, ਆਪਣੇ ਕੰਮ ਵਾਲੇ ਵੀ ਵੇਖਿਆ ਕਰ ਤੂੰ ਹੁਣ।
ਆਹੋ।
ਓਏ ਉਹਨੇ ਸ਼ਹਿਰ ਨੂੰ ਜਾਣਾ ਸੀ ਤਾਂ ਡਿਆ ਮੈਨੂੰ ਫੋਨ ਕਰਨ ਵੀ ਚੱਲ ਆ ਜੀ।
ਨਹੀਂ, ਗਾੜੀ ਖਰਚੇ ਤੁਰਨੇ ਆ ਕਿ ਚਾਹੇ ਹਟਣੇ ਆ?
ਖਰਚੇ ਵਧਣੇ ਹੀ ਆ ਕਿ ਦਿਨੋਂ ਦਿਨ, ਤੇ ਨਾਲੇ ਇਹਨਾਂ ਫਿਰੇ ਨਾ ਕਰ, ਟ੍ਰੈਫਿਕ ਬੜੀ ਆ, ਸਮਾਂ ਨੀਗਾ ਚੰਗਾ ਤੇ ਬੜਾ ਡਰ ਲੱਗਦਾ ਈ ਓ।
ਆਹੋ।
ਉਹ ਚੱਲ ਕੋਈ ਗੱਲ ਨਹੀਂ, ਹੁਣ ਬਾਹਰ ਅੰਦਰ ਤੇ ਜਾਣਾ ਪੈਂਦਾ ਹੀ ਆ।
ਮੈਂ ਤੇ ਆਂਦੀ ਰਹਿੰਦੀ ਨਹੀਂ ਇੰਨੀ ਗੱਲ ਤੇ ਮੈਂ ਕਹਿੰਦੀ ਰਹਿੰਦੀ ਪੁੱਤ ਫਲਾਣੇ ਥਾਂ ਆਹ ਹੋ ਗਿਆ, ਢੀਂਗੜੇ ਥਾਂ ਆਹ ਹੋ ਗਿਆ ਵਾ। ਇਹ ਮੰਨਦਾ ਹੀ ਨਹੀਂ ਕਿਸੇ ਦੀ ਗੱਲ।
ਪਤਾ ਕੀ ਆਪਣੇ ਕੰਮ ਕਰਕੇ ਤੇ ਬਹੁ ਬਾਹਰ ਜਾਣਾ ਹੀ ਹੁੰਦਾ, ਤੇ ਲੋਕਾਂ ਨੇ ਐਵੇਂ ਤੂੰ ਤੁਰਿਆ ਰਹਿਣਾ, ਕਦੀ ਸ਼ਹਿਰ ਚਲ ਗਿਆ, ਕਦੀ ਕਿਤੇ ਚਲ ਗਿਆ।
ਹਾਂ। ਲੋਕੀ ਕਿਹੜੇ ਪੱਧਰੇ ਆ।
ਉਹੀ ਤੇ ਗੱਲ ਵਾ।
ਚੱਲ ਚਾਹ ਤੇ ਪੀਓ ਘੁੱਟ।
ਤੇ ਗੰਨਾ ਗੁੰਨਾ ਸੁੱਟਿਆ ਵਾ?
ਗੰਨਾ ਕੱਲ ਨੂੰ ਕਹਿਣ ਡੇ ਭਈਏ ਆਉਂਦੇ ਆ, ਇਹ ਉਹ ਲੱਗੇ ਹੀ ਇੱਥੇ ਲਾਗੇ।
ਵੇਖ ਲਾ ਬੰਦੇ ਪਿਆ ਹੀ ਕਮਾਦ ਜੀ।
ਆਹੋ, ਟਾਈਮ ਨਾਲ ਸੁੱਟਿਆ ਜਾਂਦਾ ਤੇ ਚੱਲ ਪੈਸੇ
ਹਾਂ।
ਉਹ ਮੇਰਾ ਤਾਂ ਇਰਾਦਾ ਹੋਰ ਬਣ ਡਿਆ ਵਾ ਭੈਣ ਵੀ ਪੈਲੀ ਠੇਕੇ ਤੇ ਦੇ ਦਾਂ ਐਤਕੀ ਕਮਾਦ ਸੁੱਟ ਕੇ।
ਵੀ ਆ ਜਾਂਦੇ। ਹਾਂ। ਠੇਕੇ ਤੇ ਦੇਣੀ ਆ?
ਤੇ ਠੇਕੇ ਤੇ ਕੀ ਬਚਣਾ ਵਾ?
ਠੇਕੇ ਤੇ ਚੱਲ ਇਹ ਆ ਵੀ ਇੱਕੋ ਵਾਰੀ ਪੈਸੇ ਲਵਾਂਗੇ।
ਇੱਕ ਫਸਲ ਦੇ ਪੈਸੇ ਆ ਮਿਲਦੇ ਸਿਰਫ, ਤੇ ਇੱਥੇ ਵੱਢਣੀਆਂ ਦੋ ਫਸਲਾਂ ਆਪ। ਹੱਥੀਂ ਮਿਹਨਤ ਕਰਾਂਗੇ ਤਾਂ ਆਪੇ ਸਭ ਕੁਝ ਬਣ ਜਾਂਦਾ ਵਾ।
ਤੇ ਹੁਣ ਫਿਰ ਮੈਂ ਕਾਲਜ ਚੱਲ ਜਾਣਾ, ਮਗਰੋਂ ਕੌਣ ਕੱਦੂ ਕੁੱਦੂ ਕਰੂਗਾ ਗਾਂ?
ਹਾਂ। ਚਲੋ ਉਹ ਤਾਂ ਹੁਣ ਆਣਾ ਇੱਥੇ ਕ- ਕਈਆਂ ਦੇ ਟਰੈਕਟਰ ਕੱਦੂ ਕਰਨ ਵਾਲੇ, ਲੇਬਰ ਲਾਓ ਤੇ ਝੋਨਾ ਲਵਾਓ।
ਉਹ ਲੇਬਰ ਕਿਹੜੀ ਸਸਤੀ ਪੈਂਦੀ ਆ, ਉਹਨਾਂ ਨੇ ਪੈਸੇ ਲੈਣੇ ਆ।
ਹਾਂ। ਹੁਣ ਕੰਮ ਹੀ ਇਸੇ ਤਰ੍ਹਾਂ ਦੇ, ਬੰਦਾ ਕੀ ਕਰੇ ਉੱਥੇ ਹੁਣ।
ਚੱਲ ਬਹੁ ਹੁਣ ਘਰਾਂ ਦੇ ਕੰਮ ਤੇ ਕਰਨੇ ਹੀ ਪੈਂਦੇ ਆ, ਤੇ ਜੇ ਕੋਈ ਬਣੂਗਾ ਤੇ ਤੇਰਾ ਹੀ ਬਣਨਾ ਵਾ।
ਹਾਂ। ਹਾਂ। ਨਹੀਂ ਜੀ, ਜੋੜ ਜਮਾ ਕਰੂਗਾ ਤੇ ਇਹਨੇ ਵਰਤਣਾ।
ਆਹੋ, ਗਾੜੀ ਸੌਖਾ ਰਵੇਂਗਾ ਜੀ ਜੰਤਰ ਹੋਊਗੀ ਤੇ।
ਹਾਂ, ਤੇ ਮੈਂ ਫਿਰ ਕੀ ਆਖਣਾ ਇਹਨਾਂ ਨੇ। ਹਾਂ।
ਤੇ ਨਾਲੇ ਮਾਤਾ ਦਾ ਧਿਆਨ ਰੱਖਿਆ ਕਰ, ਇਹ ਨੀ ਵੀ ਤੂੰ ਬਾਹਰ ਫਿਰਦਾ ਰਵੇਂ, ਉਹ ਠੀਕ ਨੀ ਗੀ ਰਹਿੰਦੀ।
ਚੱਲ ਉਹ ਧਿਆਨ ਬਥੇਰਾ ਰੱਖਣਾ ਵਾ, ਇਹ ਫੋਨ ਤੋਂ ਡਈ ਰਹਿੰਦੀ ਮੇਰੇ ਨਾਲ ਚਿੜ ਚਿੜ ਕਰਨ ਬਸ।
ਚੱਲ ਚਾਹ ਪੀਓ।
ਉਹ ਤਾਂ ਬਈ ਕਰਨਾ ਪੈਂਦਾ ਹੀ ਆ ਚਿਰ ਚਿਰ। ਲੈ ਲੈ ਪੁੱਤ ਤੂੰ ਵੀ ਲੈ ਲੈ ਚਾਹ।
ਆ ਫੜੋ ਤੁਸੀਂ।
ਚੱਲ ਪੁੱਤ ਤੂੰ ਵੀ ਪੀ ਲੈ। ਹਾਂ, ਪੀ ਕੇ ਫੋਨ ਫੜ ਕੇ ਤੇ ਕਰ ਕਿਸੇ ਮੁੰਡੇ ਨੂੰ। ਹੁਣ ਪੁੱਤ ਇਸ ਤਰ੍ਹਾਂ ਕਰੀਏ, ਇਹਨੇ ਤਾਂ ਮੰਨਣਾ ਨੀਗਾ, ਤੇਰਾ ਵਿਆਹ ਕਰੋ।
ਲੈ ਉਹ ਮੈਂ ਨੀ ਗਾ ਮਾਤਾ ਵਿਆਹ ਕਰਾਉਣਾ ਜੇ।
ਹਾਂ। ਨਹੀਂ ਤੇ ਮੈਨੂੰ ਸੁੱਖ ਕਿੱਦਣ ਆਉਣਾ ਆ? ਮੈਨੂੰ ਤਾਂ ਸੁੱਖ ਆਵੇ, ਮੈਂ ਵੀ ਕਿਤੇ ਬਹਿ ਕੇ ਮੰਜੇ ਤੇ ਖਾਵਾਂ ਰੋਟੀਆਂ।
ਕੋਈ ਨਹੀਂ ਕਰਾ ਲੂੰਗਾ। ਅਜੇ ਹੁਣੇ ਫਾਹੇ ਲਾ ਦੋ ਮੈਨੂੰ ਵਿਆਹ ਕਰਾ ਕੇ।
ਨਹੀਂ ਲਵਲੀ, ਗੱਲ ਤੇ ਮੰਮੀ ਦੀ ਵੀ ਠੀਕ ਵਾ, ਹੁਣ ਉਹਦੇ ਕੋਲ ਰੋਟੀ ਪਾਣੀ ਪੱਕਦਾ ਵਾ?
ਆਹੋ। ਕਿਉਂ ਟਾਈਮ ਆ ਇਹਦੇ ਵਿਆਹ ਦਾ ਹੁਣ।
ਤੇ ਵਿਆਹ ਕਰਵਾ ਤੂੰ ਵੀ ਦੋ ਸਾਲ ਸੁੱਖ ਦੇ ਵੇਖ ਲੂਗੀ।
ਕੋਈ ਨੀ, ਰੋਟੀ ਪਾਣੀ ਮੈਂ ਪਕਾ ਦਿਆ ਕਰੂੰਗਾ, ਮੈਂ ਨੀ ਗਾ ਅਜੇ ਕਰਾਉਣਾ ਵਿਆਹ ਐਵੇਂ ਹੀ।
ਕਿਉਂ, ਕੀ ਕਰਨਾ ਤੂੰ ਵਿਆਹ ਨਹੀਂ ਕਰਾਉਣਾ? ਜੇ ਬਾਹਰ ਜਾਣਾ ਹੋਵੇ ਤਾਂ ਵੀ ਆ।
ਕਰਾ ਲਾਂਗੇ ਅਜੇ ਬਾਅਦ ਚੋਂ ਕਿ ਦੱਸ।
ਦੱਸ ਬਾਅਦ ਚ ਕਦੋਂ ਕਰਾਉਣਾ? ਤੇਰੇ ਨਾਲ ਦੇ ਸਭ ਵਿਆਹੇ ਜਾਣ ਡਏ ਆ।
ਨਹੀਂ ਆਂਦਾ ਤੇ ਮੈਂ ਪਕਾ ਕੇ ਖਵਾਲ ਦੂੰਗਾ, ਇਹ ਬਾਹਰ ਮੁੰਡਿਆਂ 'ਚ ਰੁੱਝਾ ਹੋਵੇ ਤੇ ਮੈਂ ਇੱਥੇ ਭੁੱਖੀ ਮਰਦੀ ਰਵਾਂ ਮੰਜੀ ਤੇ। ਮੇਰੇ ਕੋਲ ਨਾ ਆਟਾ ਪੁੱਜਦਾ, ਨਾ ਮੇਰੇ ਕੋਲ ਰੋਟੀਆਂ ਪੱਕਦੀਆਂ ਨੇ।
ਇਹਨੇ ਕਿੱਥੇ ਪਕਾਉਣੀ ਆ, ਗੱਲਾਂ ਹੀ ਆ ਇਹਦੀਆਂ।
ਫੇਰ ਆਂਦਾ ਇਹ ਮੋਟੀਆਂ ਨੇ, ਇਹ ਸੜ ਗਈ ਆ।
ਇਹ ਮੰਮੀ ਤੁਸੀਂ ਵੀ ਇਹ ਗੱਲ ਠੀਕ ਹੀ ਕੀਤੀ।
ਹਮ,
ਮੇਰੀ ਨਾ ਇੱਕ ਜਠਾਣੀ ਆ, ਬੜੇ ਰਿਸ਼ਤੇ ਕਰਾਉਂਦੀ ਆ।
ਅੱਛਾ। ਹਾਂ ਠੀਕ।
ਮੇਰਾ ਇਰਾਦਾ ਮੈਂ ਉਹਨੂੰ ਕਹਾਂ ਵੀ ਮੇਰੇ ਭਰਾ ਵਾਸਤੇ ਵੀ ਕੁੜੀ ਕੋਈ ਲੱਭ।
ਉਹ ਜਾ ਗਾ ਭੈਣ, ਤੂੰ ਮਿਲਣ ਆਈ ਆ ਕਿ ਦੱਸ ਰਿਸ਼ਤਾ ਕਰਾਉਣ ਆਈ ਆ?
ਆ ਨਹੀਂ ਤੂੰ ਆਖ ਉਹਨੂੰ, ਨਹੀਂ ਤੂੰ ਆਖ ਇਸ ਤਰ੍ਹਾਂ ਵੇਖ ਲਾ ਕਰਦਾ ਹੀ ਉਹ ਹੈਂ।
ਵੇਖ, ਕੋਈ ਗੱਲ ਨਹੀਂ, ਇਹਨੇ ਏਦਾਂ ਹੀ ਕਰਨਾ ਵਾ।
ਇਹਨੇ ਕੁਆਰਾ ਰਹਿਣਾ ਵਾ ਤੇ ਵਿਆਹ ਤੇ ਕਰਵਾਵੇ, ਇਹਨੂੰ ਪਤਾ ਲੱਗੇ ਜ਼ਿੰਮੇਵਾਰੀ ਕੀ ਚੀਜ਼ ਹੁੰਦੀ ਆ।
ਨਾਲੇ ਇਹ ਆ ਵੀ ਜਿੱਦਾਂ ਹੁਣ ਆਪ ਬਾਹਰ ਅੰਦਰ ਚਲ ਜਾਂਦਾ ਵਾ, ਤੁਹਾਡੇ ਲਾਗੇ ਤੇ ਰੌਣਕ ਹੋਊਗੀ।
ਆਹੋ। ਆਹ। ਦਵਾਈ ਖਾਨੀ ਆ ਭਾਈ, ਜੀ ਕਰਦਾ ਭਵਾਂਟਣੀ ਖਾ ਕੇ ਮੈਂ ਡਿੱਗ ਪਵਾਂ, ਚਾਹੇ ਮੈਂ ਕਿਸ ਤਰ੍ਹਾਂ ਹੋ ਜੇ, ਫੇਰ ਫੇਰ ਕੌਣ ਸੰਭਾਲੂਗਾ ਮੈਨੂੰ?
ਆਹ ਤੇ ਮੁੜ ਕੇ ਕਿੰਨੇ ਵੇਖਣਾ ਮਗਰੋਂ? ਕੋਈ ਗੱਲ ਨਹੀਂ, ਇਹਨੇ ਏਦਾਂ ਹੀ ਕਰਨਾ ਵਾ, ਤੇ ਗੱਲ ਤੋਰਦੇ ਆ ਤੇ ਕਰਦੇ ਆ ਇਹਦਾ ਰਿਸ਼ਤਾ।
ਆਹੋ। ਆਨੇ ਤਾਂ ਕਰ ਦੇ ਤੂੰ, ਇਹਨੇ ਨਹੀਂ ਇਹ ਤਾਂ ਕਾਬੂ ਆਉਣਾ, ਕਿਸ ਤਰ੍ਹਾਂ ਆਉਣਾ ਇਹਨੇ।
ਹਾਂ, ਚੱਲ ਮੈਂ ਰੱਖਾਂ ਭਾਂਡੇ।
ਆਹ ਰੱਖ ਲਾ।
ਆਪੇ ਪਕਾ ਲਈਆਂ ਤੇ ਆਪੇ ਖਾ ਲਈਆਂ।
ਹੋਰ ਮੰਮੀ, ਦਵਾਈ ਹੈਗੀ ਆ ਕਿ ਲਿਆਉਣ ਵਾਲੀ ਆ?
ਨਹੀਂ, ਦਵਾਈ ਤੇ ਹੈਗੀ ਪੁੱਤ ਮੇਰੇ ਕੋਲ, ਤੇ ਤੂੰ ਆਪਣਾ ਸੁਣਾ।
ਤੇ
ਹੈਂ,
ਮੈਂ ਵੀ ਏਦਾਂ ਠੀਕ ਹੀ ਆ ਕਿ।
ਤੇਲ ਵੇਰਾ ਹੈਗਾ ਡੰਗਰ?
ਨਹੀਂ, ਲਵੇਰਾ ਨੀ ਗਾ ਹੈਗਾ।
ਹੈਂ,
ਪਿੱਛੇ ਜੇ ਪੈਸਿਆਂ ਦੀ ਲੋੜ ਸੀ ਤੇ ਮੱਝ ਫਿਰ ਇਹਨਾਂ ਵੇਚਤੀ ਸੀ, ਤੇ ਹੁਣ ਮੁੱਲ ਮਾਲ ਹੀ ਲੈ ਆਈਦਾ ਥੋੜਾ ਬਹੁਤਾ ਤੇ ਚੱਲ ਗੁਜ਼ਾਰਾ ਚੱਲਦਾ।
ਅੱਛਾ। ਆਹ ਤੇ ਮੁੱਲ ਨਾਲ ਵੀ ਕੀ ਬਣਦਾ ਵਾ। ਹੈਂ, ਆਹੋ, ਅੱਧਾ ਤਾਂ ਲੋਕੀ ਵਿੱਚ ਪਾਣੀ ਪਾ ਦਿੰਦੇ ਆ।
ਬਣਦਾ ਤੇ ਨਹੀਂ, ਹੁਣ ਕੀ ਕਰਨਾ ਫਿਰ। ਏਦਾਂ ਹੀ ਆ ਕਿ ਹੈ ਨੀ ਸੁਰ ਸਵਾਦ ਨਹੀਂ ਆਉਂਦਾ।
ਆਹੋ, ਫੰਗਲ। ਆਹੋ, ਇਸ ਤਰ੍ਹਾਂ ਹੀ ਆ।
ਹਾਂ, ਤੇ ਮੈਂ ਕਿਹਾ ਗਾੜੀ ਹੋ ਕੇ ਚੱਲ ਵੇਖ ਲੈਨੇ ਮੱਝ ਮੁੱਝ ਕੋਈ।
ਐਵੇਂ ਤੇਰੇ ਪਿਓ ਨੇ ਕਾਹਲੀ ਕਰ ਦਿੱਤੀ, ਵੇਖਦੇ ਵਿਚਾਰਦੇ ਕਿਤੇ ਲਾਭੋ ਸ਼ਾਬੋ ਪਤਾ ਕਰਦੇ ਤੇ ਫੇਰ ਤੇਰਾ ਕਰਦੇ। ਹੁਣ ਹੋ ਵੀ ਗਲ ਪਿਆ ਢੋਲ ਤੇ ਵਜਾਉਣਾ ਹੀ ਪੈਣਾ ਵਾ ਇਹ।
ਕੀ ਕਰਨਾ ਹੁਣ, ਟਾਈਮ ਤੇ ਪਾਸ ਕਰਨਾ ਹੀ ਆ ਨਾ।
ਹਾਂ
ਹੁਣ ਨਿਆਣੇ ਜਦੋਂ ਇੱਥੋਂ ਹੋ ਕੇ ਜਾਂਦੇ ਆ ਨਾ ਤੇ ਜਾ ਕੇ ਕਹਿੰਦੇ, ਮੰਮੀ, ਜਿੱਦਾਂ ਦਾ ਮਾਮੂ ਕਾ ਘਰ ਬਣਿਆ ਵਾ ਉਦਾਂ ਦਾ ਘਰ ਬਣਾਈਏ।
ਹਾਂ, ਮਾੜੀ ਗੱਲ ਵਾ। ਹਾਂ ਹੂੰ
ਹੁਣ ਉਹਨਾਂ ਨੂੰ ਮੈਂ ਕੀ ਦੱਸਾਂ ਵੀ ਸਾਡੇ ਹਾਲਾਤ ਕਿੱਦਾਂ ਦੇ ਆ।
ਹਾਂ, ਨਹੀਂ ਵੀ ਰੀਝ ਰੀਝ ਆਉਂਦੀ ਬੱਚਿਆਂ ਨੂੰ ਵੇਖ ਕੇ।
ਹਾਂ, ਚੱਲ ਮੈਂ ਤੇ ਇਹ ਆਨੀ ਵੀ ਨਿਆਣੇ ਪੜ੍ਹ ਲਿਖ ਕੇ ਨਾ ਕਿਤੇ ਬਾਹਰ ਅੰਦਰ ਚਲ ਜਾਣ ਤੇ ਫੇਰ ਹੀ ਦਿਨ ਮੁੜ ਆਉਣ।
ਹਾਂ, ਨਹੀਂ ਫਿਰ ਮੁੜ ਆਉਣੇ ਆ, ਸਾਰੇ ਜਣੇ ਕਮਾਉਣਗੇ ਥੋੜ੍ਹਾ ਥੋੜ੍ਹਾ ਤਾਂ ਉਹ ਗੱਲ ਵੀ ਕੰਮ ਹੋ ਜਾਂਦਾ ਵਾ।
ਹਾਂ, ਪਰ ਬੜਾ ਔਖਾ ਏਦਾਂ ਟਾਈਮ ਕੱਢਣਾ, ਕੀ ਮੈਂ ਕਰਾਂ।
ਚਲ ਯਾਰ ਕੇ ਧਰੀ ਜਾ, ਜਿੱਦਾਂ ਹੁੰਦਾ ਕਰੀ ਜਾ। ਤੇ ਆਈ ਆ ਹੁਣ ਤੂੰ ਹੈਂ, ਤੈਨੂੰ ਇਸੇ ਭੱਜ ਨਾਲ ਮੈਂ ਤੈਨੂੰ ਸੱਦਿਆ ਸੀ ਵੀ ਸੌ ਸਲਾਹ ਹੁੰਦੀ ਆ ਕਰਨੀ, ਕੋਈ ਸਾਡੇ ਫਾਇਦੇ ਦੀ, ਕੋਈ ਤੇਰੇ ਫਾਇਦੇ ਦੀ।
ਹਾਂਜੀ।
ਹੈਂ, ਤੇ ਤੂੰ ਇਸ ਤਰ੍ਹਾਂ ਵਾ ਵੀ ਥੋੜ੍ਹੇ ਬਹੁਤੇ ਪੈਸੇ ਲੈ ਜਾ, ਲਵਲੀ ਤੇ ਆਂਦੇ ਕਮਾਦ ਦੇ ਵੱਟ ਕੇ।
ਅੱਛਾ।
ਹੈਂ, ਪਰਚੀ ਦੇ ਕਿਉਂ ਨਾਲੋਂ ਨਾਲ ਪੈਸੇ ਮਿਲਦੇ ਨੇ। ਤੂੰ ਥੋੜ੍ਹੇ ਬਹੁਤੇ ਲੈ ਜਾ, ਤੇ ਜੇ ਤੂੰ ਡੰਗਰ ਲੈਣਾ ਡੰਗਰ ਲੈ ਲਈ ਦੁੱਧ ਵਾਸਤੇ, ਬੱਚੇ ਖਾਣਗੇ, ਕੰਮ ਕਰਨ ਵਾਲੇ ਬਣਨਗੇ ਤੇਰੇ ਬੱਚੇ। ਹੈਂ, ਹੁਣ ਤੇ ਚਾਹ ਹੀ ਪੀਣ ਡੇ ਆ ਘੁੱਟ, ਤੇ ਤੂੰ ਲੈ ਜਾ ਥੋੜ੍ਹੇ ਬਹੁਤੇ ਪੈਸੇ ਤੇ ਵੀ ਅੱਧੇ ਜਿੰਨੇ ਪੈਣਗੇ ਫੇਰ ਤੈਨੂੰ ਦੇ ਦਾਂਗੇ।
ਚਲੋ ਠੀਕ ਆ।
ਫੋਨ ਕਰਦੀ ਨੂੰ ਤੇ ਲਵਲੀ ਦੇ ਆਊ ਤੈਨੂੰ ਘਰ ਹੀ।
ਕੋਈ ਨੀ ਮੈਂ ਚਲੋ ਠੀਕ ਆ।
ਹਾਂ, ਤੇ ਨਾਲੇ ਤੇਰੇ ਵਾਸਤੇ ਲਿਆ ਵੇ ਇੱਕ ਸੂਟ, ਇੱਥੇ ਭਾਈ ਆਏ ਸਾਰੀਆਂ ਨੇ ਲਏ ਨੇ, ਤੇ ਗਰਮ ਸੂਟ ਵਾ, ਬੜਾ ਸੋਹਣਾ ਮੈਨੂੰ ਲੱਗਾ ਤੇ ਮੈਂ ਤੇਰੇ ਵਾਸਤੇ ਲਿਆ ਵਾ।
ਅੱਛਾ। ਅੱਛਾ।
ਤੂੰ ਇਸ ਤਰ੍ਹਾਂ ਵਾ ਵੀ ਜੇ ਖੜਨਾ ਤੇ ਲੈ ਜਾ।
ਚੱਲ ਠੀਕ ਆ।
ਹੁਣ ਮਾਵਾਂ ਨੇ ਦੇਣਾ, ਭਰਜਾਈਆਂ ਦਾ ਕੋਈ ਪਤਾ ਨੀ ਗਾ।
ਆਹੋ, ਇਹ ਗੱਲ ਤੇ ਹੈ ਹੀ ਆ।
ਆਉਂਦੇ ਚਾਹ ਪਾਣੀ ਪਿਆਲ ਦੇਣ ਭਰਜਾਈਆਂ, ਓਨਾ ਹੀ ਬੜਾ ਹੁੰਦਾ ਈ ਓ। ਤੂੰ ਓਨਾ ਚਿਰ ਤਾਂ ਲਓ ਜਿੰਨਾ ਚਿਰ ਭਰਜਾਈ ਨਹੀਂ ਆਉਂਦੀ, ਬਾਅਦ ਨਾਲ ਬਾਅਦ ਵੇਖ ਲਾਂਗੇ।
ਮਾਤਾ, ਮੈਂ ਵੀ ਤਾਂ ਤੇਰਾ ਕਰਕੇ ਭੱਜੀ ਆਉਂਦੀ ਆ ਨਾ।
ਆਹੋ,
ਤੂੰ ਕੱਲ ਫੋਨ ਕੀਤਾ ਤੇ ਮੈਨੂੰ ਉੱਥੇ ਚੈਨ ਨਹੀਂ ਆਇਆ, ਮੈਂ ਉਸੇ ਵੇਲੇ ਆਈ ਵੀ ਮੈਂ ਮਿਲ ਕੇ ਆਉਣਾ ਵਾ।
ਤੇ ਤੈਨੂੰ ਮੈਂ ਫਾਇਦਾ ਹੀ ਦਿੱਤਾ। ਮੈਂ ਨਾ ਸੂਟ ਲੈ ਕੇ ਅੰਦਰੋਂ ਆਉਣੀ ਆ ਤੇ ਵੇਖ ਲਾ, ਤੂੰ ਲੈ ਜੀ ਫਿਰ, ਤੇ ਮੈਨੂੰ ਚੇਤਾ ਨਾ ਭੁੱਲ ਜੇ, ਪਤਾ ਦਵਾਈ ਖਾਣੀ ਚੇਤਾ ਨਹੀਂ ਰਹਿੰਦਾ ਮੈਨੂੰ ਚੀਜ਼ ਦਾ।
ਠੀਕ ਆ। ਚੰਗਾ। ਵੇਖ ਲਾ, ਫਿਰ ਵੀ ਮਾਂ ਵਾ ਨਾ ਤੇ ਇੰਨਾ ਧਿਆਨ ਰੱਖਦੀ ਆ। ਮੇਰੇ ਵਾਸਤੇ ਸੂਟ ਲਿਆ ਸੀ, ਸਾਰਿਆਂ ਨੇ ਲਿਆ ਸੀ ਤੇ ਮੈਨੂੰ ਵੀ ਇਹ ਸੀ ਵੀ ਚੱਲ ਮੈਂ ਵੀ ਲੈ ਲਾਂ। ਚੱਲ ਮੈਂ ਤੇ ਇਹੋ ਹੱਥ ਜੋੜਦੀ ਆ ਵੀ ਜਿੱਦਾਂ ਦੀ ਮੇਰੀ ਮਾਂ ਵਾ ਨਾ, ਏਦਾਂ ਦੀ ਗਾੜੀ ਭਰਜਾਈ ਆ ਜੇ ਨਾ ਤੇ ਮੇਰੇ ਵੀ ਪੇਕੇ ਬਣੇ ਰਹਿਣ, ਕਿਤੇ ਮੱਥੇ ਵੱਟ ਨਾ ਪਾਵੇ ਮੈਨੂੰ ਆਈ ਨੂੰ, ਤੇ ਮੈਂ ਵੀ ਚਾਈ ਚਾਈ ਆਵਾਂ ਇੱਥੇ।
ਮੈਂ ਪੁੱਤ ਸੂਟ ਵੇਖ, ਜੇ ਤੇਰੀ ਪਸੰਦ ਵਾ ਤੇ ਵੇਖ ਲੈ, ਨਹੀਂ ਵਟਾਵਾਂ ਮੈਂ ਆਖਿਆ ਹੀ ਭਾਈ ਨੂੰ।
ਨਹੀਂ ਮੰਮੀ, ਸੂਟ ਤੇ ਬੜਾ ਹੀ ਸੋਹਣਾ ਵਾ, ਮੈਨੂੰ ਬੜਾ ਪਸੰਦ ਵਾ, ਕਿੱਡਾ ਸੋਹਣਾ ਰੰਗ ਵਾ, ਬੜਾ ਹੀ ਸੋਹਣਾ ਸੂਟ ਵਾ।
ਹੈਂ, ਹੈਂ, ਅੱਛਾ, ਤੇਰੇ ਵਾਸਤੇ ਹੀ ਲਿਆ ਵਾ।
ਨਹੀਂ, ਮੈਂ ਸਵਾਉਂਗੀ।
ਇਹ ਤਿੰਨ ਚਾਰ ਪੀਸ ਸੀ ਜਿਹੜੇ ਬਾਕੀ ਰਹਿ ਗਏ ਤੇ ਇੱਕ ਮੈਂ ਫਿਰ ਫੜ ਲਿਆ, ਮੈਂ ਇਹ ਮੈਂ ਲੈਣੀ ਆਪਣੀ ਧੀ ਵਾਸਤੇ, ਗਰਮ ਵਾ, ਗਰਮ ਸੂਟ ਹੀ ਉਹ।
ਅੱਛਾ। ਨਹੀਂ, ਬੜਾ ਹੀ ਸੋਹਣਾ ਸੂਟ ਵਾ।
ਕੋਈ ਨਹੀਂ, ਮੈਂ ਸਵਾ ਕੇ ਪਾ ਕੇ ਆਉਂਗੀ ਹੁਣ।
ਆਹੋ, ਤੇ ਗਾਂਹ ਨਾ ਤੋਰੀ, ਸਵਾ ਲਵੀਂ।
ਨਹੀਂ ਨਹੀਂ, ਮੈਂ ਆਪ ਸਵਾਉਂਗੀ, ਗਾਂਹ ਕਿਉਂ ਮੈਂ ਦੇਣਾ ਵਾ।
ਆਹ
ਲਵਲੀ ਪਤਾ ਨਹੀਂ ਕਿੱਥੇ ਚਲ ਗਿਆ ਵਾ।
ਇੱਥੇ ਹੋਣਾ ਕਿਤੇ, ਆ ਜਾਂਦਾ।
ਇਹਦਾ ਵੀ ਨਾ ਮੁੰਡੇ ਦਾ ਕੋਈ ਹਾਲ ਨਹੀਂਗਾ ਅਸਲ 'ਚ ਨਾ ਮੰਮੀ, ਹੈ ਵਾ ਨਿਆਣਾ।
ਕੀ ਬੰਦਾ ਆਖੇ, ਮੈਂ ਤਾਂ ਆਖ ਆਖ ਕੇ ਨਾ ਮੈਂ ਤਾਂ ਹੰਭ ਗਈ ਹਾਂ ਹੁਣ।
ਪਤਾ ਨਿਆਣਾ ਵਾ, ਉਹਨੂੰ ਵੀ ਅਜੇ ਪਤਾ ਨਹੀਂ ਲੱਗਦਾ।
ਪੁੱਤ, ਜਿਹੜੇ ਨਿਆਣੇ ਅੱਜ ਕੱਲ੍ਹ ਤਿੱਖੇ ਬੜੇ ਨੇ, ਇਹ ਪਤਾ ਨਹੀਂ ਭੋਲਾ ਜਿਹਾ ਕਿਹਦੇ ਉੱਤੇ। ਆਹ ਨਾ ਸੂਟ ਵੀ ਲੈ ਜਾ ਤੇ ਉੱਥੋਂ ਲੈ ਲਿਫਾਫਾ ਤੇ ਗੋਭੀ ਵੀ ਕੱਟ ਲਾ। ਤੇ ਚੌਲ ਹੈਗੇ ਆ?
ਆਹੋ, ਚੌਲ ਲਏ ਸੀ, ਚੌਲ ਹੈਗੇ ਆ।
ਮਾਂਹ ਮੂੰਹ ਹੈਗੇ ਆ?
ਹੈਗੇ ਹੈਗੇ, ਸਾਰਾ ਕੁਝ ਹੈਗਾ ਵਾ।
ਨਹੀਂ, ਜਿਹੜੀ ਨਹੀਂ ਨਾ ਚੀਜ਼ ਤੇ ਉਹ ਲੈ ਜਾ ਹੁਣ ਤੂੰ। ਹੈਂ।
ਨਹੀਂ, ਹੈਗੇ ਆ, ਮੈਂ ਲੈ ਆਵਾਂ ਕਰਦ।
ਹਾਂ, ਲੈ ਆ ਜਾ, ਆਹ ਸੂਟ ਪਾ ਲਾ ਲਿਫਾਫੇ ਦੇ ਵਿੱਚ।
ਤੇ ਵੱਢ ਲਾਂ। ਠੀਕ ਆ।